ਸੋਸ਼ਲ ਮੀਡੀਆ ਤੇ ਇੱਕ Diet Plan ਕਾਫੀ ਜ਼ਿਆਦਾ ਜਿਹੜਾ ਕਿ ਚਰਚਾ ਦੇ ਵਿੱਚ ਰਹਿ ਰਿਹਾ, ਜੋ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਿਹੜਾ ਕਿ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਇਹ Diet Plan ਆਪਣੀ ਵਾਈਫ ਨਵਜੋਤ ਕੌਰ ਸਿੱਧੂ ਨੂੰ ਦਿੱਤਾ ਔਰ ਉਸ ਤੋਂ ਬਾਅਦ ਕਾਫੀ ਲੋਕ ਹੁਣ ਇਸ ਦੇ ਵਿੱਚ ਨੇ ਕਿ ਕੀ ਇਹ Diet Plan ਬਿਲਕੁਲ ਸਹੀ ਹੈ। ਕੈਂਸਰ ਹੈ, ਉਹ ਡਾਈਟ ਦੇ ਨਾਲ, ਸਟ੍ਰਿਕਟ ਡਾਈਟ ਅਗਰ ਰੱਖੀ ਜਾਵੇ ਤਾਂ ਠੀਕ ਹੋ ਸਕਦਾ ਕਿ ਨਹੀਂ?
ਅ, ਜੋ ਵੀ ਆਪਾਂ ਇਲਾਜ ਜਾਂ ਬਿਮਾਰੀ ਦੇ ਗ- ਬਾਰੇ ਗੱਲ ਕਰਦੇ ਹਾਂ, ਉਹ ਕੁਝ ਸਾਇੰਟੀਫਿਕ ਰਿਸਰਚ ਤੇ ਬੇਸ ਤੇ ਹੁੰਦਾ। ਜੇ ਆਪਾਂ ਕਹੀਏ ਕਿ ਸਟੈਂਡ ਅਲੋਨ ਇਲਾਜ ਸਿਰਫ ਡਾਈਟ ਦੇ ਬੇਸ ਤੇ ਇਲਾਜ ਹੋ ਸਕਦਾ ਹੈ, ਇਦਾਂ ਦੀ ਕੋਈ ਰਿਸਰਚ ਹਾਲੇ ਤੱਕ ਨਹੀਂ ਹੈ ਕਿਸੇ ਵੀ ਕੈਂਸਰ ਲਈ। ਹੁੰਦਾ ਕੀ ਹੈ, ਜੇ ਆਪਾਂ ਇਦਾਂ ਦੀਆਂ ਚੀਜ਼ਾਂ 'ਚ ਪੈ ਜਾਈਏ, ਜਿਹੜੀ ਅਰਲੀ ਸਟੇਜ ਹੈ, ਪਹਿਲੀ ਦੂਜੀ ਸਟੇਜ, ਇਦਾਂ ਦੇ ਟਰੀਟਮੈਂਟ 'ਚ ਪੈ ਕੇ ਉਹਨੂੰ ਆਪਾਂ ਸਟੇਜ ਨੂੰ ਵਧਾ ਲੈਂਦੇ ਹਾਂ।
ਸਾਡਾ ਇੱਕ ਸਟੈਂਡਰਡ ਟਰੀਟਮੈਂਟ ਹੈ ਜਿਹੜਾ world over laid down guidelines ਹੈ, ਤੁਸੀਂ ਉਹਨੂੰ ਫੋਲੋ ਕਰ ਲਓ। ਉਸ ਦੇ ਨਾਲ ਤੁਸੀਂ ਕੁਝ ਵੀ ਹੋਰ ਕਰਨਾ ਚਾਹੁੰਦੇ ਹੋ, ਉਹ ਕਰ ਲਵੋ, ਪਰ ਜਿਹੜਾ ਸਟੈਂਡਰਡ ਟਰੀਟਮੈਂਟ ਹੈ, ਸਟੈਂਡਰਡ ਲਾਈਨ ਆਫ ਕੇਅਰ ਹੈਗੀ ਆ, ਉਹ ਤੋਂ ਨਾ ਆਪਾਂ ਇੱਧਰ ਉੱਧਰ ਜਾਈਏ।
ਜਿਹੜਾ ਵੀ ਪੇਸ਼ੈਂਟ ਦੀ ਗੱਲ ਹੋ ਰਹੀ ਹੈ, ਉਹਨਾਂ ਨੇ ਟ੍ਰੀਟਮੈਂਟ ਕੰਪਲੀਟ ਲਿਆ, ਜਿਹਦੇ ਵਿੱਚ ਸਰਜਰੀ ਵੀ ਸੀਗੀ, ਕੀਮੋ ਸੀ ਵੀ ਵੀ ਸੀਗੀ ਔਰ ਰੇਡੀਏਸ਼ਨ ਵੀ ਸੀ। ਸਿਰਫ ਡਾਈਟ ਦੇ ਨਾਲ ਨਹੀਂ, ਤੁਸੀਂ ਡਾਈਟ ਐਡ ਔਨ ਕਰ ਲਓ, ਕਿਉਂਕਿ ਡਾਈਟ ਦਾ ਇਹ ਰੋਲ ਹੁੰਦਾ ਕਿ ਇਹਨੂੰ ਆਪਾਂ ਕੈਂਸਰ ਨੂੰ ਹੁਣ ਲਾਈਫ ਸਟਾਈਲ ਡਿਜ਼ੀਜ਼ ਕਹਿੰਦੇ ਆ। ਪੇਸ਼ੈਂਟਸ ਨੂੰ with the diet prevention is possible, cure ਜਦ ਤੱਕ ਅਸੀਂ ਤਿੰਨੋਂ ਮੋਡੈਲਿਟੀਜ਼ ਜਾਂ ਦੋ ਮੋਡੈਲਿਟੀਜ਼ ਜੋ ਪੇਸ਼ੈਂਟ ਨੂੰ ਰਿਕੁਆਇਰਡ ਹੈ ਉਹ ਨਹੀਂ ਦੇਵਾਂਗੇ, ਉਹ ਪੋਸੀਬਲ ਨਹੀਂ ਹੈਗਾ।
ਡਾਈਟ ਦੇ ਵਿੱਚ ਜਿਵੇਂ ਸਵੇਰੇ ਉੱਠ ਕੇ ਗਰਮ ਪਾਣੀ, ਅ, ਨਿੰਬੂ ਪਾਣੀ, ਉਹਦੇ ਵਿੱਚ ਲਸਣ ਵਰਗੀਆਂ ਚੀਜ਼ਾਂ ਯੂਜ਼ ਕਰਨ ਦੇ ਨਾਲ ਕੀ ਲੱਗਦਾ ਇਫੈਕਟ ਹੁੰਦਾ ਹੈ?
ਮੈਂ ਇਸ ਲਈ ਆਨਸਰ ਨਹੀਂ ਦੇ ਪਾਊਂਗਾ ਕਿ ਕੀ ਉਹਦਾ ਫਾਇਦਾ ਹੈ। ਇਹਨੂੰ ਕਲੇਮ ਕਰ ਪਾਣਾ ਕਿ ਇਹ ਚੀਜ਼ ਕਰਨ ਨਾਲ ਸਾਰਾ ਕੁਝ ਫਾਇਦਾ ਹੋ ਜਾਏਗਾ ਜਾਂ ਠੀਕ ਹੋ ਜਾਏਗਾ, ਅ, ਉਹ ਠੀਕ ਨਹੀਂ ਹੈ, ਕਿਉਂਕਿ ਉਹਦੇ ਮੇਰੇ ਕੋਲ ਪ੍ਰੂਫ ਨਹੀਂ ਹੈ।
ਜੀ।
ਜਿਹਦੇ ਕੋਲ ਪ੍ਰੂਫ ਕੋਈ ਹੈ, ਜ਼ਰੂਰ ਪ੍ਰੂਫ ਨਾਲ ਪੇ। I think just with sentiments ਕਹਿਣਾ ਉਹ ਠੀਕ ਨਹੀਂ ਹੋਏਗਾ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ Diet Plan ਕਾਫੀ ਜ਼ਿਆਦਾ ਜਿਹੜਾ ਕਿ ਚਰਚਾ ਦੇ ਵਿੱਚ ਰਹਿ ਰਿਹਾ, ਜੋ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਿਹੜਾ ਕਿ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਇਹ Diet Plan ਆਪਣੀ ਵਾਈਫ ਨਵਜੋਤ ਕੌਰ ਸਿੱਧੂ ਨੂੰ ਦਿੱਤਾ ਔਰ ਉਸ ਤੋਂ ਬਾਅਦ ਕਾਫੀ ਲੋਕ ਹੁਣ ਇਸ ਦੇ ਵਿੱਚ ਨੇ ਕਿ ਕੀ ਇਹ Diet Plan ਬਿਲਕੁਲ ਸਹੀ ਹੈ, ਕਿ ਇਸ ਦੇ ਨਾਲ ਜਿਹੜਾ ਕੈਂਸਰ ਆ ਉਹ ਠੀਕ ਹੋ ਸਕਦਾ। ਤਾਂ ਇਸ ਦੇ ਬਾਰੇ ਹੀ ਗੱਲਬਾਤ ਕਰਾਂਗੇ, ਸਾਡੇ ਐਕਸਪਰਟੀਜ਼ ਮੌਜੂਦ ਆ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਮਿਲਵਾ ਦਿੰਦੇ ਹਾਂ ਡਾਕਟਰਸ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਕੁਨਾਲ ਜੈਨ ਹੈ, ਮੈਂ ਮੈਡੀਕਲ ਔਂਕੋਲੋਜਿਸਟ ਹਾਂ ਇੱਥੇ ਡੀਐਮਸੀ ਕੈਂਸਰ ਸੈਂਟਰ 'ਚ।
ਮੈਂ ਡਾਕਟਰ ਗੁਰਪ੍ਰੀਤ ਸਿੰਘ ਬਰਾੜ, ਮੈਂ professor surgical oncology, Dayanand Medical College and Hospital, Ludhiana.
ਮੈਂ doctor Sandhya Sood, head radiation oncology department, ਇੱਥੇ ਏਓਆਈ ਡੀਐਮਸੀਐਚ ਕੈਂਸਰ ਕੇਅਰ ਸੈਂਟਰ 'ਚ।
ਜੀ, ਤਾਂ ਇਹ ਤਿੰਨ ਐਕਸਪਰਟੀਜ਼ ਮੌਜੂਦ ਆ, ਜੋ ਵੀ ਕੁਐਰੀਜ਼ ਕਾਫੀ ਜ਼ਿਆਦਾ ਦਿਮਾਗ ਦੇ ਵਿੱਚ ਚੱਲ ਰਹੀ, ਉਹ ਸਾਰੀ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਕੈਂਸਰ ਹੈ, ਉਹ ਡਾਈਟ ਦੇ ਨਾਲ, ਸਟ੍ਰਿਕਟ ਡਾਈਟ ਅਗਰ ਰੱਖੀ ਜਾਵੇ ਤਾਂ ਠੀਕ ਹੋ ਸਕਦਾ ਕਿ ਨਹੀਂ?
ਇਦਾਂ ਦਾ ਹਾਲੇ ਤੱਕ ਕੋਈ ਅ, ਜੋ ਵੀ ਆਪਾਂ ਇਲਾਜ ਜਾਂ ਬਿਮਾਰੀ ਦੇ ਗ- ਬਾਰੇ ਗੱਲ ਕਰਦੇ ਹਾਂ, ਉਹ ਕੁਝ ਸਾਇੰਟੀਫਿਕ ਰਿਸਰਚ ਤੇ ਬੇਸ ਤੇ ਹੁੰਦਾ।
ਜੀ।
ਜੇ ਆਪਾਂ ਕਹੀਏ ਕਿ ਸਟੈਂਡ ਅਲੋਨ ਇਲਾਜ ਸਿਰਫ ਡਾਈਟ ਦੇ ਬੇਸ ਤੇ ਇਲਾਜ ਹੋ ਸਕਦਾ ਹੈ, ਇਦਾਂ ਦੀ ਕੋਈ ਰਿਸਰਚ ਹਾਲੇ ਤੱਕ ਨਹੀਂ ਹੈ ਕਿਸੇ ਵੀ ਕੈਂਸਰ ਲਈ। ਸਪੈਸ਼ਲੀ ਬ੍ਰੈਸਟ ਕੈਂਸਰ ਦੀ ਗੱਲ ਕਰੀਏ ਤਾਂ ਇਦਾਂ ਦਾ ਨਹੀਂ ਹੈ, ਕਿਉਂਕਿ ਬ੍ਰੈਸਟ ਕੈਂਸਰ ਸਭ ਨੂੰ ਇਹ ਇਨਫੋਰਮੇਸ਼ਨ ਲਈ ਕਿ ਕਿਉਰੇਬਲ ਡਿਜ਼ੀਜ਼ ਹੈ ਜੇ ਜਲਦੀ ਸਟੇਜ ਪਕੜਿਆ ਜਾਏ। ਹੁੰਦਾ ਕੀ ਹੈ, ਜੇ ਆਪਾਂ ਇਦਾਂ ਦੀਆਂ ਚੀਜ਼ਾਂ 'ਚ ਪੈ ਜਾਈਏ, ਜਿਹੜੀ ਅਰਲੀ ਸਟੇਜ ਹੈ, ਪਹਿਲੀ ਦੂਜੀ ਸਟੇਜ, ਇਦਾਂ ਦੇ ਟਰੀਟਮੈਂਟ 'ਚ ਪੈ ਕੇ ਉਹਨੂੰ ਆਪਾਂ ਸਟੇਜ ਨੂੰ ਵਧਾ ਲੈਂਦੇ ਹਾਂ।
ਜੀ।
ਤੇ ਮੇਨ ਇਹੀ ਹੈ ਕਿ ਸਿਰਫ ਡਾਈਟ ਨਾਲ ਤਾਂ ਟਰੀਟਮੈਂਟ ਪੋਸੀਬਲ ਨਹੀਂ ਹੈ ਕਿ ਆਪਾਂ ਕਹੀਏ ਇਕੱਲੀ ਡਾਈਟ ਨਾਲ ਉਹਦਾ ਇਲਾਜ ਹੋ ਜਾਏਗਾ, ਇਦਾਂ ਦੀ ਪੋਸੀਬਿਲਿਟੀ ਨਹੀਂ ਹੈ।
ਔਰ ਅਗਰ ਸਰ ਕਿਹਾ ਜਾਵੇ ਕਿ treatment plus strict diet plan, ਉਹਦੇ ਨਾਲ ਕੋਈ ਫਰਕ ਪੈ ਸਕਦਾ ਹੈ?
ਦੇਖੋ, ਸਾਡੇ ਕੈਂਸਰ ਦੀ ਕੋਈ ਵੀ ਟਰੀਟਮੈਂਟ ਹੈ, ਕਿਸੇ ਤਰ੍ਹਾਂ ਦਾ ਕੈਂਸਰ ਹੈ, ਉਹਦੇ 'ਚ ਤਿੰਨ ਸਾਡੇ ਡਿਪਾਰਟਮੈਂਟ ਇਨਵੋਲਵ ਹੁੰਦੇ ਨੇ: Medical oncology, surgical oncology, radiation oncology. ਕਿਸੇ ਦੇ ਵਿੱਚ ਤਿੰਨਾਂ ਦੀ ਜ਼ਰੂਰਤ ਹੁੰਦੀ ਹੈ, ਕਿਸੇ ਦੇ ਵਿੱਚ ਦੋਵਾਂ ਦੀ ਹੁੰਦੀ ਹੈ, ਕਿਸੇ ਵਿੱਚ ਇੱਕ ਦੀ ਜ਼ਰੂਰਤ ਹੁੰਦੀ ਹੈ। ਐਦਾਂ ਹੀ ਜਿਹੜਾ ਸਾਡਾ ਇੱਕ ਸਟੈਂਡਰਡ ਟਰੀਟਮੈਂਟ ਹੈ, ਜਿਹੜਾ world over laid down guidelines ਹੈ, ਤੁਸੀਂ ਉਹਨੂੰ ਫੋਲੋ ਕਰ ਲਓ। ਉਸ ਦੇ ਨਾਲ ਤੁਸੀਂ ਕੁਝ ਵੀ ਹੋਰ ਕਰਨਾ ਚਾਹੁੰਦੇ ਹੋ, ਉਹ ਕਰ ਲਵੋ, ਪਰ ਜਿਹੜਾ ਸਟੈਂਡਰਡ ਟਰੀਟਮੈਂਟ ਹੈ, ਸਟੈਂਡਰਡ ਲਾਈਨ ਆਫ ਕੇਅਰ ਹੈਗੀ ਆ, ਉਹ ਤੋਂ ਨਾ ਆਪਾਂ ਇੱਧਰ ਉੱਧਰ ਜਾਈਏ। ਜਿਵੇਂ ਪਹਿਲਾਂ ਡਾਕਟਰ ਕੁਨਾਲ ਕਹਿ ਕੇ ਹਟੇ ਨੇ, ਤੁਸੀਂ ਜਿਹੜਾ ਕੀਮਤੀ ਟਾਈਮ ਹੁੰਦਾ, ਜਦੋਂ ਕੈਂਸਰ ਵਾਕਈ ਕੰਟਰੋਲ ਹੋ ਸਕਦਾ ਹੈ, ਉਹ ਆਪਾਂ ਟਾਈਮ ਕੱਢ ਦਈਏ ਇਹਨਾਂ ਚੀਜ਼ਾਂ ਦੇ ਵਿੱਚ, ਤੇ ਫਿਰ ਜਦੋਂ ਤੁਸੀਂ ਸਾਡੇ ਕੋਲ ਪਹੁੰਚੋ, ਉਹ ਪਹਿਲਾਂ ਹੀ ਉਹ ਬਿਮਾਰੀ ਬਹੁਤ ਵੱਧ ਚੁੱਕੀ ਹੋਵੇ, ਜਿਹਦਾ ਕਿ ਇਲਾਜ ਕਰ ਕੀਤਾ ਤਾਂ ਜਾਂਦਾ ਹੈ, ਇਹ ਨਹੀਂ, ਪਰ ਉਹਦੇ ਰਿਜ਼ਲਟ ਓਨੇ ਵਧੀਆ ਨਹੀਂ ਹੁੰਦੇ। ਨੰਬਰ ਇੱਕ, ਨੰਬਰ ਦੋ ਤੇ ਖਰਚਾ ਵੱਧ ਜਾਂਦਾ ਹੈਗਾ, ਕਿਉਂਕਿ ਟ- ਸਾਰੇ ਟਰੀਟਮੈਂਟ ਦੀ ਜ਼ਰੂਰਤ ਪੈਂਦੀ ਹੈ। ਤੁਸੀਂ ਜਲਦੀ ਤੇ ਆ ਜਾਓ, ਸ਼ਾਇਦ ਇੱਕ ਟਰੀ ਇੱਕ ਪਾਰਟ ਨਾਲ ਹੀ ਠੀਕ ਹੋ ਜਾਣ।
ਤੁਸੀਂ ਵੀ ਵੀਡੀਓ ਦੇਖੀ ਹੋਗੀ ਜਿਸ ਦੇ ਵਿੱਚ ਇਹ ਸੀ ਡਾਕਟਰਸ ਦੇ ਵੱਲੋਂ ਮਨਾ ਹੀ ਕਰ ਦਿੱਤਾ ਗਿਆ ਸੀ, ਕਿਹਾ ਗਿਆ ਸੀ ਸਿਰਫ ਪੰਜ ਪਰਸੈਂਟ ਚਾਂਸ ਆ, ਉਹ ਕਹਿੰਦੇ ਸਟ੍ਰਿਕਟ ਡਾਈਟ ਦੇ ਨਾਲ ਹੀ ਇਹ ਥੋੜਾ ਜਿਹਾ ਹੋ ਸਕਿਆ।
ਦੇਖੋ, ਇਸ ਤਰ੍ਹਾਂ ਮੈਨੂੰ ਐਗਜ਼ੈਕਟ ਪੇਸ਼ੈਂਟ ਨੂੰ ਅਸੀਂ ਦੇਖਿਆ ਨਹੀਂ, ਸਾਨੂੰ ਨਹੀਂ ਪਤਾ ਕਿ ਕਿਉਂ ਮਨਾ ਕਰ ਦਿੱਤਾ ਗਿਆ। ਕਾਫੀ ਰੀਜ਼ਨਸ ਹੁੰਦੇ ਕਿ ਮਨਾ ਕਿਉਂ ਕੀਤਾ ਗਿਆ, ਟ੍ਰੀਟਮੈਂਟ 'ਚ ਡਿਲੇ ਹੋਇਆ ਜਾਂ ਪਹਿਲੇ ਹੀ ਲੇਟ ਆਏ, ਉਹ ਰੀਜ਼ਨਸ ਬਹੁਤ ਸਾਰੇ ਹੋ ਸਕਦੇ ਆ। ਪਰ ਜੇ ਅਸੀਂ ਇਹ ਸੋਚੀਏ ਕਿ ਫਿਰ ਵੀ ਜੇ ਟ੍ਰੀਟਮੈਂਟ ਦੇ ਵਿੱਚ ਉਹਨਾਂ ਦੀ ਪ੍ਰੋਬਲਮ ਆਈ ਔਰ ਡਾਕਟਰ ਨੇ ਮਨਾ ਕੀਤਾ, ਪਰ ਟ੍ਰੀਟਮੈਂਟ ਤਾਂ ਉਹਨਾਂ ਨੇ ਪੂਰਾ ਲਿਆ। ਜਿਹੜਾ ਵੀ ਪੇਸ਼ੈਂਟ ਦੀ ਗੱਲ ਹੋ ਰਹੀ ਹੈ, ਉਹਨਾਂ ਨੇ ਟ੍ਰੀਟਮੈਂਟ ਕੰਪਲੀਟ ਲਿਆ, ਜਿਹਦੇ ਵਿੱਚ ਸਰਜਰੀ ਵੀ ਸੀਗੀ, ਕੀਮੋ ਸੀ ਵੀ ਵੀ ਸੀਗੀ ਔਰ ਰੇਡੀਏਸ਼ਨ ਵੀ ਸੀ। ਸਿਰਫ ਡਾਈਟ ਦੇ ਨਾਲ ਨਹੀਂ, ਤੁਸੀਂ ਡਾਈਟ ਐਡ ਔਨ ਕਰ ਲਓ, ਕਿਉਂਕਿ ਡਾਈਟ ਦਾ ਇਹ ਰੋਲ ਹੁੰਦਾ ਕਿ ਇਹਨੂੰ ਆਪਾਂ ਕੈਂਸਰ ਨੂੰ ਹੁਣ ਲਾਈਫ ਸਟਾਈਲ ਡਿਜ਼ੀਜ਼ ਕਹਿੰਦੇ ਆ। ਜੇ ਅਸੀਂ ਡਾਈਟ ਕਰੈਕਟ ਕਰਾਂਗੇ ਤੇ ਅਸੀਂ ਇਹਨੂੰ ਪ੍ਰੀਵੈਂਟ ਕਰ ਸਕਦੇ ਹਾਂ, ਪਰ ਜੇ ਕਹਿ ਦੋ ਕਿ ਕੈਂਸਰ ਹੋ ਗਿਆ, ਉਹਨੂੰ ਡਾਈਟ ਨਾਲ ਅਸੀਂ ਕਿਉਰ ਕਰ ਸਕਦੇ ਹਾਂ, that is next to impossible, ਕਿਉਂਕਿ ਪੇਸ਼ੈਂਟਸ ਨੂੰ with the diet prevention is possible. Cure ਜਦ ਤੱਕ ਅਸੀਂ ਤਿੰਨੋਂ ਮੋਡੈਲਿਟੀਜ਼ ਜਾਂ ਦੋ ਮੋਡੈਲਿਟੀਜ਼ ਜੋ ਪੇਸ਼ੈਂਟ ਨੂੰ ਰਿਕੁਆਇਰਡ ਹੈ ਉਹ ਨਹੀਂ ਦਵਾਂਗੇ, ਉਹ ਪੋਸੀਬਲ ਨਹੀਂ ਹੈਗਾ।
ਮੈਮ, ਇਹਦੇ ਵਿੱਚ ਮਿਰੈਕਲਸ ਹੁੰਦੇ ਆ, ਤੁਸੀਂ ਮੰਨਦੇ?
ਮਿਰੈਕਲਸ ਹੁੰਦੇ ਆ, but not without the treatment, right? ਕਿਉਂਕਿ ਇਹਦੇ ਵਿੱਚ without the treatment miracles we have not seen in my life span. ਤੀਹ ਸਾਲ ਹੋ ਗਏ ਟਰੀ- ਇਸ ਫੀਲਡ ਦੇ ਵਿੱਚ, ਅਸੀਂ ਮਿਰੈਕਲਸ ਐਦਾਂ ਨਹੀਂ ਹੁੰਦੇ ਦੇਖੇ। ਰਾਦਰ ਅਸੀਂ ਵੀ ਦੇਖਦੇ ਹਾਂ ਕਿ ਲੋਕ ਮੰਨਦੇ ਆ ਕਿ ਬਾਬਿਆਂ ਕੋਲ ਜਾਣਾ ਹੈ, ਉੱਥੇ ਮਿਰੈਕਲ ਹੋ ਜਾਏਗਾ। ਉੱਥੇ ਜਾ ਕੇ ਵੀ ਅਗਰ ਸਾਡੇ ਕੋਲ ਪੇਸ਼ੈਂਟ ਖਰਾਬ ਹੋ ਕੇ ਆਉਂਦੇ ਆ। ਸੋ ਤੁਸੀਂ ਟ੍ਰੀਟਮੈਂਟ ਪਲੱਸ ਡਾਈਟ, ਇਹ ਠੀਕ ਹੈ, ਬਟ ਓਨਲੀ ਡਾਈਟ ਇਹਦੇ ਨਾਲ ਕਿਉਰ ਹੋਣਾ not a miracle, not seen ਔਰ ਹੋ ਵੀ ਨਹੀਂ ਸਕਦਾ ਹੈ ਤਾਂ।
ਮਿਰਕਲ ਕਿਹਨੂੰ ਕਹਿੰਦੇ ਆ? ਮਿਰਕਲ ਆਪਾਂ ਕਹਿੰਦੇ ਆ ਕੋਈ ਲੱਖਾਂ ਚੋਂ ਇੱਕ, ਠੀਕ ਹੈ ਨਾ, ਉਹਨੂੰ ਮਿਰਕਲ ਕਹਿੰਦੇ ਆ। ਤੁਸੀਂ ਇੱਕ ਨੂੰ ਦੇਖ ਕੇ ਤੁਸੀਂ ਸਾਰਿਆਂ ਨੂੰ ਕਹਿ ਦਿਓ ਵੀ ਇਸ ਚੀਜ਼ ਨੂੰ ਬਦਲ ਲਓ, ਉਹ ਤਾਂ ਗੱਲ ਨਾ ਹੋਈ ਕੋਈ।
ਜੀ
ਜੇ ਹੁਣ ਮੈਂ ਅਸੀਂ ਬਿਲਫਰਜ਼ ਇੱਥੇ ਸਾਲ ਦੇ ਵਿੱਚ ਦਸ ਹਜ਼ਾਰ ਪੇਸ਼ੈਂਟ ਟਰੀਟ ਕਰਦੇ ਹੈਗੇ ਆ ਬਿਲਫਰਜ਼, ਤਾਂ ਜੇ ਉਹਨਾਂ ਚੋਂ ਦਸ ਹਜ਼ਾਰ ਚੋਂ ਇੱਕ ਪੇਸ਼ੈਂਟ ਨੂੰ ਇਸ ਤਰ੍ਹਾਂ ਕਿਸੇ ਕਾਰਨ, ਕਿਸੇ ਵੀ ਕਾਰਨ ਕਰਕੇ ਉਹ ਹੋ ਗਿਆ, ਤਾਂ ਮਤਲਬ ਬਾਕੀ ਨੜਿਨਵੇਂ ਸੌ ਨੜਿਨਵੇਂ ਨੂੰ ਤਾਂ ਨਹੀਂ ਅਸੀਂ ਬਦਲ ਦੇਣਾ ਹੈਗਾ ਨਾ ਉਹਨਾਂ ਦਾ ਤਾਂ।
ਜੀ ਜੀ
ਹਾਂ, ਜਾਂ ਉਹ ਅਸੀਂ ਕੋਈ ਸਟੱਡੀ ਕਰੀਏ, ਇੱਕ ਪ੍ਰੋਪਰ ਸਟੱਡੀ ਕਰੀਏ, ਉਹਦੇ ਉਸ ਦੇ 'ਤੇ ਦੇਖੀਏ ਵੀ ਵਾਕਈ ਇਹਦੇ ਨਾਲ ਫਰਕ ਪੈਂਦਾ ਜਾਂ ਨਹੀਂ ਪੈਂਦਾ, ਫਿਰ ਕੋਈ ਗੱਲ ਅਲੱਗਾ ਹੈਗੀ ਆ।
ਜੀ
ਤੇ ਪਰ ਉਹਨੂੰ ਤੁਸੀਂ ਅਸੀਂ ਪੇਸ਼ੈਂਟ ਨੂੰ ਜਾਂ ਕਿਸੇ ਨੂੰ ਵੀ ਝੂਠੀ ਝੂਠਾ ਦਿਲਾਸਾ ਦੇ ਕੇ ਉਹਨਾਂ ਦੀ ਬਿਮਾਰੀ ਵੱਧ ਜਾਵੇ ਜਾਂ ਉਹਨਾਂ ਦਾ ਖਰਚਾ ਵੱਧ ਜਾਵੇ, ਉਹ ਜਾਣੀ ਐਥੀਕਲੀ ਤਾਂ ਅਸੀਂ ਕੋਈ ਠੀਕ ਨਹੀਂ ਉਹਨੂੰ ਸਮਝਦੇ ਗੱਲ ਨੂੰ, ਠੀਕ ਹੈ ਨਾ?
ਡਾਈਟ ਦੀ ਜੇ ਗੱਲ ਕੀਤੀ ਜਾਵੇ ਤਾਂ ਇਸ ਡਾਈਟ ਦੇ ਵਿੱਚ ਜਿਵੇਂ ਸਵੇਰੇ ਉੱਠ ਕੇ ਗਰਮ ਪਾਣੀ, ਨਿੰਬੂ ਪਾਣੀ, ਉਹਦੇ ਵਿੱਚ ਲਸਣ ਵਰਗੀਆਂ ਚੀਜ਼ਾਂ ਯੂਜ਼ ਕਰਨ ਦੇ ਨਾਲ ਕੀ ਲੱਗਦਾ ਇਫੈਕਟ ਹੁੰਦਾ ਅਗਰ ਡਾਈਟ ਦੇ ਵਿੱਚ ਲਈਏ?
ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇਹ ਚੀਜ਼ਾਂ ਦਾ ਆਪਣੇ ਕੋਲ, ਮੈਂ ਜੋ ਦਵਾਈ ਦੇਣਾ ਹੈ, ਮੈਨੂੰ ਪਤਾ ਕਿ ਉਹ ਦਵਾਈ ਕਿਸ ਡੋਜ਼ 'ਚ ਦੇਣੀ ਹੈ, ਉਹਦਾ ਬਾਡੀ 'ਚ ਜਾ ਕੇ ਕੀ ਫਾਇਦਾ ਹੋਏਗਾ ਔਰ ਕੀ ਨੁਕਸਾਨ ਹੋਏਗਾ।
ਜੀ ਹੂੰ ਹੂੰ
ਇਹ ਚੀਜ਼ਾਂ ਦਾ ਆਪਾਂ ਇਹਨਾਂ ਨੂੰ ਮੈਡੀਕਲ ਪੁਆਇੰਟ ਆਫ View ਤੋਂ ਦੇਖ ਰਹੇ ਹਾਂ। ਇਸ ਚੀਜ਼ ਦਾ ਮੈਡੀਕਲ ਪੁਆਇੰਟ ਆਫ View ਤੋਂ ਕੀ ਰਿਸਪੌਂਸ ਹੈ ਜਾਂ ਕੀ ਅਸਰ ਹੈ, ਉਹ ਹਾਲੇ ਤੱਕ ਕੋਈ ਰਿਸਰਚ ਨਹੀਂ ਹੋਈ ਮੇਰੀ ਨੌਲੇਜ ਤੇ ਮੈਨੂੰ ਉਹਦੇ ਬਾਰੇ ਮੈਂ ਇਸ ਲਈ ਆਨਸਰ ਨਹੀਂ ਦੇ ਪਾਊਂਗਾ ਕਿ ਕੀ ਉਹਦਾ ਫਾਇਦਾ ਹੈ।
ਜੀ
ਇਹਨੂੰ ਕਲੇਮ ਕਰ ਪਾਣਾ ਕਿ ਇਹ ਚੀਜ਼ ਕਰਨ ਨਾਲ ਸਾਰਾ ਕੁਝ ਫਾਇਦਾ ਹੋ ਜਾਏਗਾ ਜਾਂ ਠੀਕ ਹੋ ਜਾਏਗਾ, ਉਹ ਠੀਕ ਨਹੀਂ ਹੈ, ਕਿਉਂਕਿ ਉਹਦੇ ਮੇਰੇ ਕੋਲ ਪ੍ਰੂਫ ਨਹੀਂ ਹੈ।
ਜੀ
ਜਿਹਦੇ ਕੋਲ ਪ੍ਰੂਫ ਕੋਈ ਹੈ, ਜ਼ਰੂਰ ਪ੍ਰੂਫ ਨਾਲ ਪੇ। I think just with sentiments ਕਹਿਣਾ ਉਹ ਠੀਕ ਨਹੀਂ ਹੋਏਗਾ। It ਇਟ ਇੱਕ ਤਰ੍ਹਾਂ ਦਾ ਗੁੰਮਰਾਹ ਕਰਨ ਵਾਲਾ ਵੀ ਗੱਲ ਹੋ ਸਕਦੀ ਹੈ।
ਜੀ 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 ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਜੋ ਲੋਕ ਡਾਈਟ ਡਾਈਟ ਦੇਖ ਕੇ ਥੋੜ੍ਹਾ ਬਹੁਤ ਮਤਲਬ ਉਹਨਾਂ ਨੂੰ ਹੋ ਜਾਂਦਾ ਕਿ ਕੀ ਪਤਾ ਅਸੀਂ ਵੀ ਡਾਈਟ ਸ਼ੁਰੂ ਕਰ ਲਈਏ ਟਰੀਟਮੈਂਟ ਦੇ ਨਾਲ ਕੀ?
ਡਾਈਟ ਡਾਈਟ ਜੋ ਹੈ ਨਾ, ਉਹ ਡਾਇਰੈਕਟਲੀ ਇਨਵੋਲਵ ਨਹੀਂ ਹੈਗਾ, ਇਨਡਾਇਰੈਕਟ ਫੈਕਟਰ ਹੈ। ਡਾਈਟ ਦੇ ਨਾਲ ਕੀ ਹੁੰਦਾ, ਪੇਸ਼ੈਂਟ ਦੀ ਫੈਟ ਘਟਦਾ ਹੈ, weight ਘਟਦਾ ਹੈ, ਉਹ ਇਨਡਾਇਰੈਕਟਲੀ ਇਫੈਕਟ ਕਰਦਾ ਹੈ। ਫੈਟ ਜਿਹੜਾ ਹੈਗਾ, ਕਹਿੰਦੇ ਓਬੈਸਿਟੀ ਹੈ, it is direct cancer ਦੇ ਨਾਲ ਉਹਦਾ ਡਾਇਰੈਕਟ ਰਿਲੇਸ਼ਨ ਹੈ। ਜੇ ਆਪਾਂ ਡਾਈਟ ਕੰਟਰੋਲ ਕਰਦੇ ਹਾਂ, ਫੈਟ ਘਟਦਾ ਹੈ ਤੇ ਉਹਦੇ ਨਾਲ ਸਾਡਾ ਰਿਸਕ ਫੈਕਟਰ ਘਟਦਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਕੈਂਸਰ ਨਹੀਂ ਹੋ ਸਕਦਾ, ਬਟ ਉਹ ਰਿਸਕ ਫੈਕਟਰ ਘਟਦਾ ਹੈ। ਸੋ ਡਾਈਟ ਇੰਪੋਰਟੈਂਟ ਹੈ ਉਹਦਾ ਇਨਸੀਡੈਂਸ ਘਟਾਉਣ ਵਾਸਤੇ, ਰਿਸਕ ਘਟਾਉਣ ਵਾਸਤੇ। ਜਿਹੜਾ ਬ੍ਰੈਸਟ ਕੈਂਸਰ ਹੈ, ਉਹ ਫੈਟੀ ਫੀਮੇਲਸ 'ਚ ਜ਼ਿਆਦਾ ਇਨਸੀਡੈਂਸ ਦੇਖਿਆ ਜਾਂਦਾ ਹੈ ਕਿਉਂਕਿ ਉਹਦਾ ਰਿਲੇਸ਼ਨ ਹੈ, ਬਟ ਡਾਇਰੈਕਟ ਰਿਲੇਸ਼ਨ ਨਹੀਂ ਹੈਗਾ। ਪਰ ਉਹਨੂੰ ਅਸੀਂ ਜੇ ਫੈਟ ਨੂੰ ਰਿਡਿਊਸ ਕਰਦੇ ਹਾਂ, ਹੈਲਦੀ ਲਾਈਫ ਸਟਾਈਲ 'ਚ ਰੱਖਦੇ ਹਾਂ, ਖਾਣਾ ਪੀਣਾ ਠੀਕ ਕਰਦੇ ਹਾਂ, ਤਾਂ ਸਾਡੀ ਹੈਲਥ ਇੰਪਰੂਵ ਹੁੰਦੀ ਹੈ ਔਰ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ। ਇਹ ਹੁੰਦਾ ਡਾਈਟ ਤੇ ਰਿਲੇਸ਼ਨ ਇਹਦੇ ਨਾਲ।
ਪਰ ਵੈਸੇ ਵੀ ਜਿਹੜੀ ਇਹ ਚੀਜ਼ਾਂ ਨੇ ਸਾਰੀਆਂ, ਇਹ ਸਾਡੇ ਪੁਰਾਤਨ ਟਾਈਮਾਂ ਤੋਂ ਇਹ ਸਾਡੇ ਖਾਣੇ 'ਚ ਵਰਤੀਆਂ ਜਾ ਰਹੀਆਂ ਨੇ। ਹਲਦੀ ਵੀ ਵਰਤੀ ਜਾ ਰਹੀ ਹੈ, ਅਦਰਕ ਵੀ ਵਰਤਿਆ ਜਾ ਰਿਹਾ, ਨਿੰਬੂ ਵੀ ਵਰਤਿਆ ਜਾ ਰਿਹਾ, ਗਰਮ ਪਾਣੀ ਵੀ ਲੋਕ ਪੀਂਦੇ ਨੇ। ਕੋਈ ਨਵੀਂ ਚੀਜ਼ ਤਾਂ ਕੋਈ ਇਹਨਾਂ 'ਚੋਂ ਹੈ ਨਹੀਂ ਗੀ। ਉਹ ਕੋਈ ਘੱਟ ਮਾਤਰਾ 'ਚ ਲੈਂਦਾ, ਕੋਈ ਹੋਰ ਲੈਂਦਾ, ਕਿਸੇ ਤਰ੍ਹਾਂ ਲੈ ਲੈਂਦੇ ਨੇ। ਕੁਛ ਚੀਜ਼ਾਂ ਹੁੰਦੀਆਂ ਨੇ, ਜਿਵੇਂ ਹੁਣ ਕਿਸੇ ਨੂੰ ਐਸਿਡਿਟੀ ਹੈ, ਜਿਵੇਂ ਐਸਿਡ ਜ਼ਿਆਦਾ ਬਣਦਾ, ਡਿਸ ਪੈਪਸੀ ਹੈਗਾ, ਉਹਦੇ 'ਚ ਕਈ ਵਾਰ ਡਾਈਟ ਮੋਡੀਫਿਕੇਸ਼ਨ ਬਿਲਕੁਲ ਬਹੁਤ ਵਧੀਆ ਕੰਮ ਕਰਦੀ। ਡਾਈਟ ਕਰਨੀ ਵੀ ਪੈਂਦੀ ਹੈ, ਪਰ ਨਾਲ ਦਵਾਈ ਵੀ ਲੈਣੀ ਪੈਂਦੀ ਹੁੰਦੀ ਹੈਗੀ, ਠੀਕ ਹੈ ਨਾ? ਉਸ ਕਰਕੇ ਤੁਸੀਂ ਹੁਣ ਇੱਕ ਚੀਜ਼ ਮੈਂ ਅਸੀਂ ਸਾਰੇ ਕਹਿੰਦੇ ਆ, ਤੰਬਾਕੂ ਨਾਲ ਕੈਂਸਰ ਹੁੰਦਾ ਹੈ। ਉਹ ਜਿਹੜੇ ਤੰਬਾਕੂ ਵਾਲੇ ਨੇ ਛੱਡਦੇ ਨੇ ਕਦੇ ਤੰਬਾਕੂ? ਤੰਬਾਕੂ ਦਾ ਪ੍ਰੂਵਨ ਹੈ ਵੀ ਉਹਦੇ ਨਾਲ ਹੁੰਦਾ, ਕੈਂਸਰ ਹੁੰਦਾ। ਉਹ ਉਹ ਤਾਂ ਤੰਬਾਕੂ ਵਾਲੇ ਛੱਡਦੇ ਨਹੀਂ ਹੈਗੇ। ਤੇ ਦੂਸਰੀਆਂ ਚੀਜ਼ਾਂ ਤੇ ਆਪਾਂ ਜਿਹੜੀ ਨੂੰ ਅਸੀਂ ਮਨਾ ਕਰਦੇ ਹਾਂ, ਉਹ ਤਾਂ ਸੁਣਦੇ ਨਹੀਂ ਗੱਲ, ਤੇ ਦੂਸਰੀਆਂ ਦੇ ਆਪਾਂ ਮਗਰ ਪੈ ਜਾਂਦੇ ਹਾਂ। ਸੋ ਸਾਡਾ ਸੁਨੇਹਾ ਇਹੀ ਹੈ ਹੁਣ, ਜਾਂ ਜਾਣਕਾਰੀ ਵਾਸਤੇ ਹੀ ਹੈ, ਬਾਕੀ ਤਾਂ ਸਭ ਦੀ ਆਪਣੀ ਮਰਜ਼ੀ ਹੁੰਦੀ ਹੈ, ਕਿ ਬਈ ਤੁਸੀਂ ਜਿਹੜਾ ਸਟੈਂਡਰਡ ਟਰੀਟਮੈਂਟ ਹੈ, ਸਟੈਂਡਰਡ ਇਲਾਜ ਹੈ, ਉਹ ਜ਼ਰੂਰ ਕਰਾਓ। ਉਹਦੇ ਨਾਲ ਕੋਈ ਇਹ ਤੁਸੀਂ ਐਡਡ ਚੀਜ਼ਾਂ ਕਰਨੀਆਂ ਨੇ, ਕੋਈ ਵੀ ਜੇ ਲੱਗਦਾ ਤੁਹਾਨੂੰ ਬੈਨੀਫਿਟ ਲੱਗਦਾ ਹੈਗਾ। ਹੁਣ ਕੀਮੋਥੈਰੇਪੀ ਦਿੰਦੇ ਆ, ਪੇ ਦਿੰਦੇ ਨੇ, ਉਹਨਾਂ ਨਾਲ ਕਈ ਵਾਰੀ ਪੇਸ਼ੈਂਟ ਨੂੰ ਉਲਟੀ ਆ ਜਾਂਦੀ ਹੈ, ਹੋਰ ਆ, ਠੀਕ ਹੈ। ਇਹਨਾਂ ਨਾਲ ਜੇ ਕਿਸੇ ਨੂੰ ਨਿੰਬੂ ਪਾਣੀ ਨਾਲ ਵਧੀਆ ਉਹ ਹੁੰਦਾ, ਨਥਿੰਗ ਬੈਡ ਅਬਾਊਟ it. ਕੋਈ ਇੱਦਾਂ ਦੀ ਚੀਜ਼ਾਂ ਤਾਂ ਉਹ ਕਰ ਲੈਣ, ਉਹ 'ਚ ਨਹੀਂ। ਪਰ ਜਿਹੜਾ ਸਟੈਂਡਰਡ ਟਰੀਟਮੈਂਟ ਤੁਸੀਂ ਕਹਿੰਦੇ ਉਹ ਨਹੀਂ ਛ- ਤੋਂ ਬਿਨਾਂ ਹੀ ਠੀਕ ਹੋ ਗਿਆ, ਉਹ ਤਾਂ ਅਸੀਂ ਕਿਤੇ ਦੇਖਿਆ ਨਹੀਂ।
ਅ, ਇੱਕ ਵਾਰ ਲਾਸਟ ਵਾਰ ਤੁਹਾਡੇ ਤਿੰਨਾਂ ਤੋਂ ਮੈਂ ਓਪੀਨੀਅਨ ਲੈਣਾ ਚਾਹੂੰਗੀ, treatment plus strict diet plan ਦੇ ਨਾਲ ਕੀ ਕੈਂਸਰ ਦਾ ਜਿਹੜਾ ਰਿਸਕ ਆ ਉਹ ਘਟ ਸਕਦਾ ਹੈ ਔਰ ਠੀਕ ਹੋ ਸਕਦਾ ਬੰਦਾ?
ਸੋ ਟਰੀਟਮੈਂਟ ਔਰ ਡਾਈਟ ਪਲਾਨ ਨਾਲ ਆਪਾਂ ਕਹਿ ਰਹੇ ਹਾਂ ਕੈਂਸਰ ਦਾ ਰਿਸਕ ਨਹੀਂ, ਆਪਾਂ ਜੇ ਇਲਾਜ ਕਰ ਰਹੇ ਹਾਂ, ਇਹਦਾ ਮਤਲਬ ਆਲਰੇਡੀ ਕੈਂਸਰ ਹੋ ਗਿਆ ਦਾ ਹੈ, ਇਹ ਤਾਂ ਹੀ ਆਪਾਂ ਇਲਾਜ ਬਾਰੇ ਸੋਚ ਰਹੇ ਹਾਂ। ਤਾਂ ਆਪਾਂ ਰੈਕਰੈਂਸ, ਆਪਾਂ ਇਹ ਗੱਲ ਕਰ ਰਹੇ ਹਾਂ ਕਿ ਕੀ ਬਿਮਾਰੀ ਵਾਪਸ ਆਉਣ ਦਾ ਰਿਸਕ, ਜਿਹਨੂੰ ਆਪਾਂ ਕਿਉਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਕੰਟਰੋਲ ਆਪਾਂ ਟਰੀਟਮੈਂਟ ਤੋਂ ਚਾਹੁੰਦੇ ਹਾਂ, ਕੀ ਉਹ ਬੈਟਰ ਹੋ ਸਕਦਾ ਹੈ? ਜੇ ਦੋ ਪੇਸ਼ੈਂਟਸ ਹੋਣਗੇ, ਇੱਕ ਅ, ਦੀ ਓਵਰਆਲ ਬਾਡੀ ਦੀ ਹੈਲਥ ਬੈਟਰ ਹੈ, ਕੈਂਸਰ ਉਹਨੂੰ ਵੀ ਹੈ, ਦੂਜਾ ਜਿਹਨੂੰ ਕੈਂਸਰ ਹੈ ਓਵਰਆਲ ਬਾਡੀ ਦੀ ਹੈਲਥ ਮਾੜੀ ਹੈ, ਹੋਰ ਪ੍ਰੋਬਲਮਸ ਵੀ ਹੈ, ਦੋਨਾਂ ਦੇ ਆਊਟਕਮ 'ਚ ਜ਼ਮੀਨ ਅਸਮਾਨ ਦਾ ਫਰਕ ਹੋਏਗਾ।
ਜੀ,
ਤੇ ਇਸ ਕਰਕੇ ਇਹ ਚੀਜ਼ਾਂ ਇੰਪੋਰਟੈਂਟ ਹੈ। ਇਹ ਨਹੀਂ ਕਹਿ ਰਹੇ ਕਿ ਇੰਪੋਰਟੈਂਟ ਨਹੀਂ ਹੈ। ਜੇ ਤੁਸੀਂ ਆਪਣਾ ਹੈਲਦੀ ਲਾਈਫ ਸਟਾਈਲ, ਡਾਈਟ ਔਰ ਐਕਸਰਸਾਈਜ਼ ਵੀ ਨਾਲ ਫਿਜ਼ੀਕਲੀ ਐਕਟਿਵ ਰਹੋਗੇ, ਉਹ ਚੀਜ਼ਾਂ ਇੰਪੋਰਟੈਂਟ ਹੈ। ਤੇ ਪਰ ਆਪਾਂ ਗੱਲ ਇਹ ਕਰ ਰਹੇ ਹਾਂ ਕਿ ਕੀ ਸਟੈਂਡ ਅਲੋਨ ਇਲਾਜ ਹੈ ਇਹ? ਉਹ ਸਟੈਂਡ ਅਲੋਨ ਇਲਾਜ ਨਹੀਂ ਹੈ।
ਮਤਲਬ ਜੜੋਂ ਖਤਮ ਕਰਨੀ ਕੋਈ ਚੀਜ਼, ਉਹ ਬਹੁਤ ਇੰਪੋਰਟੈਂਟ।
ਕੱਲੀ ਉਹ ਹਾਂ।
ਨਹੀਂ ਨਹੀਂ ਨਹੀਂ, ਉਹ ਬਈ ਤੁਸੀਂ ਗੱਲ ਉਹ ਕਹਿ ਰਹੇ ਨੇ ਵੀ ਕੱਲੀ ਤੁਸੀਂ ਡਾਈਟ ਪਲਾਨ ਨਾਲ ਨਹੀਂ ਕਰ ਸਕਦੇ ਹੈਗੇ।
ਹਾਂਜੀ, ਡਾਈਟ ਪਲਾਨ ਪਲੱਸ ਟ੍ਰੀਟਮੈਂਟ।
ਹਾਂ, ਪਲੱਸ ਟਰੀਟਮੈਂਟ ਹੈ ਜਿਹਨੂੰ ਹੋ ਗਿਆ, ਜਿਹਨੂੰ ਹੋ ਗਿਆ। ਜਿਹਨੂੰ ਨਹੀਂ ਹੋਇਆ, ਪ੍ਰੀਵੈਂਟ ਕਰਨ ਵਾਸਤੇ ਜਿਵੇਂ ਕਹਿ ਕੇ ਹਟੇ ਨੇ ਪਹਿਲਾਂ ਡਾਕਟਰ ਸੰਧਿਆ, ਉਵੇਂ treat to prevent cancer, yes, ਤੁਸੀਂ ਹੈਲਦੀ ਲਾਈਫ ਸਟਾਈਲ ਰੱਖੋ, ਐਕਸਰਸਾਈਜ਼ ਰੱਖੋ, ਆਪਦਾ weight ਘਟਾ ਕੇ ਕੰਟਰੋਲ 'ਚ ਰੱਖੋ, ਤੰਬਾਕੂ ਜਿਵੇਂ ਕਹਿ ਕੇ ਉਹ ਨਾ ਕਰੋ। ਉਹ ਪ੍ਰੀਵੈਂਸ਼ਨ ਦੇ ਵਿੱਚ ਸਾਰਾ ਕੁਝ ਉਹ ਜ਼ਰੂਰ ਕਰਦਾ, ਪ੍ਰੀਵੈਂਸ਼ਨ ਦੇ ਵਿੱਚ ਜ਼ਰੂਰ ਕਾਊਂਟ ਕਰਦਾ ਹੈਗਾ ਜਿਹੜੀ ਤੁਹਾਡੀ ਕੈਂਸਰ ਦਾ ਹੋਣਾ ਉਹਨੂੰ ਰੋਕਣ ਵਾਸਤੇ।
ਹਾਂਜੀ ਜੀ
ਜਦੋਂ ਹੋ ਗਿਆ, ਅਸੀਂ ਉਦੋਂ ਦੀ ਗੱਲ ਕਰ ਰਹੇ ਹਾਂ, ਉਦੋਂ ਠੀਕ ਹੈ, ਤੁਸੀਂ ਆਪਦੀ ਡਾਈਟ ਪਲਾਨ ਕੰਟੀਨਿਊ ਕਰੋ, ਹੈਲਦੀ ਡਾਈਟ ਪਲਾਨ।
ਹਾਂਜੀ, ਉਹਦੇ ਨਾਲ ਹੈਲਪ ਹੋ ਸਕਦਾ ਹੈ, ਇੱਕ ਪੁੱਛ ਰਿਹਾ, treatment plus strict diet plan.
health ਹੋ ਸਕਦਾ ਹੈ, ਬਟ ਉਹਦੇ 'ਚ ਪ੍ਰੋਬਲਮ ਇਹੀ ਹੈ ਕਿ ਕੀ ਸਟ੍ਰਿਕਟ ਡਾਈਟ ਪਲਾਨ ਦੀ ਕੋਈ ਪਰਿਭਾਸ਼ਾ ਜਾਂ ਕੋਈ ਇਦਾਂ ਦੀ ਹੈ, ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਸਵੇਰੇ ਨਿੰਬੂ, ਇਦਾਂ ਇਹ ਚੀਜ਼ਾਂ, One shoe fits all ਇਦਾਂ ਦੀ ਗੱਲ ਨਹੀਂ ਹੁੰਦੀ ਕਿ ਸੇਮ ਡਾਈਟ ਹਰ ਇੱਕ ਨੂੰ ਸੂਟੇਬਲ ਹੋਏਗੀ। ਆਪਣੀ ਡਾਈਟ ਕਿੰਨੀ ਜ਼ਮੀਨ ਅਸਮਾਨ ਦਾ ਅੰਤਰ ਹੈ, ਨਾਰਥ ਇੰਡੀਆ, ਸਾਊਥ ਇੰਡੀਆ, ਬਾਕੀ ਦੁਨੀਆ ਦਾ ਦੇਖੋ, ਤੇ ਕੀ ਸਾਰਿਆਂ 'ਚ ਆਪਾਂ ਉਹ ਐਪਲੀਕੇਬਲ ਕਰ ਪਾਵਾਂਗੇ? Answer, I don't know the answer honestly, ਪਰ ਅ, ਮਤਲਬ ਇਹ ਫੂਡ ਫॉर ਥਾਟ ਹੈ ਕਿ ਕੀ ਇਹ ਚੀਜ਼ ਪੋਸੀਬਲ ਹੈ ਕਿ ਨਹੀਂ ਹੈ, ਪ੍ਰੈਕਟੀਕਲ ਵੀ ਹੋਣੀ ਚਾਹੀਦੀ ਹੈ।
ਜੀ ਜੀ
ਉਹੀ ਨਾ ਜਿਹੜੀ ਬਈ ਇਹਦੀ ਕੋਈ ਸਾਇੰਟੀਫਿਕ ਬੇਸਿਸ ਪ੍ਰੂਵ ਨਹੀਂ ਹੋਇਆ ਵਾ ਹੈਗਾ। ਤੇ ਆਪਾਂ ਆਪਦੇ ਆਪ ਜਾਣੀ ਇੱਕ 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 ਪੇਸ਼ੈਂਟ ਨੂੰ, ਕਿਸੇ ਨੂੰ ਵੀ ਇੱਕ ਚੀਜ਼ ਨਾਲ ਕਿਸੇ ਨਾਲ ਠੀਕ ਹੋ ਗਿਆ, ਮੈਂ ਹੀ ਆ ਕੁਛ, ਮੈਂ ਨੂੰ ਕੋਈ ਏਲਮੈਂਟ ਆਈ, ਮੈਂ ਕੋਈ ਚੀਜ਼ ਵਰਤੀ ਕੋਈ ਵੀ, ਤਾਂ ਮੈਨੂੰ ਲੱਗਿਆ ਮੇਰੀ ਉਹਦੇ ਨਾਲ ਠੀਕ ਹੋ ਗਿਆ। ਇਹ ਜ਼ਰੂਰੀ ਤਾਂ ਨਹੀਂ ਵੀ ਡਾਕਟਰ ਕੁਨਾਲ ਵੀ ਉਹਦੇ ਨਾਲ ਦੀ ਨੂੰ ਉਹੀ ਏਲਮੈਂਟ ਠੀਕ ਹੋ ਜਾਊਗੀ ਜਾਂ ਡਾਕਟਰ ਸੰਧਿਆ ਨੂੰ ਉਹਦੇ ਨਾਲ ਠੀਕ ਹੋ ਜਾਏਗੀ।
ਸਾਰੇ ਦੀ ਬਾਡੀ ਵੱਖਰੀ।
ਹਾਂ, ਸਭ ਦਾ ਅਲੱਗ-ਅਲੱਗ ਹੈ। ਹਾਂ, ਜਿਹੜਾ ਟਰੀਟਮੈਂਟ ਹੈਗਾ ਉਹ ਸਟੈਂਡਰਡ ਹੋਇਆ ਵਾ ਹੀ ਹੈਗਾ, ਪ੍ਰੂਵਨ ਹੈ। ਉਹ ਅੱਡ ਅੱਡ ਰੇਸਿਸ ਤੇ ਵੀ ਟੈਸਟ ਕੀਤੀਆਂ ਹੁੰਦੀਆਂ ਨੇ ਦਵਾਈਆਂ ਸਾਰੇ ਕਿਤੇ, ਬਟ ਉਹ ਵੀ ਅਸੀਂ ਮੰਨਦੇ ਹਾਂ ਕਿ ਹਰ ਇੱਕ ਦਵਾਈ ਹਰ ਇੱਕ ਤੇ ਨਹੀਂ ਅਸਰ ਕਰ ਜਾਂਦੀ। ਜਿਵੇਂ ਡਾਕਟਰ ਪਹਿਲਾਂ ਕਹਿ ਕੇ ਹਟੇ ਨੇ ਵੀ ਦੋ ਪੇਸ਼ੈਂਟਸ ਨੂੰ ਅਸੀਂ ਸੇਮ ਟਰੀਟਮੈਂਟ ਦਈਏ, ਦੋਨਾਂ 'ਚ ਬਿਹੇਵੀਅਰ ਡਿਫਰੈਂਟ ਕਰੇਗਾ ਉਹ ਉਹ ਇਹ ਵੀ ਉਹ ਨਹੀਂ ਹੈਗਾ। ਬਟ ਯੈਸ, ਜਿਹੜੀ ਹੈਲਦੀ ਡਾਈਟ, ਹੈਲਦੀ ਵੈਸੇ ਹੀ ਤੁਹਾਡੀ ਹੈਲਦੀ ਲਾਈਫ ਸਟਾਈਲ ਕਹੋ rather, that is for everything.
ਜੀ
Leave aside cancer, that is for everything. Hypertension ਹੈ, ਡਾਇਬਟੀਜ਼ ਹੈ, ਸਾਰਿਆਂ ਨੂੰ ਕੰਟਰੋਲ 'ਚ ਰੱਖਦੀ ਹੈਗੀ ਉਹ ਤਾਂ। ਤੁਹਾਡੇ ਆਪਣੇ ਗੋਡਿਆਂ ਦਾ ਦਰਦ ਹੈ ਜਾਂ ਹੋਰ whatever. So healthy lifestyle, healthy diet, there is no doubt about it, it should be there. But ਇਹ ਆਪਾਂ ਕੱਲੀ ਹੈਲਦੀ ਡਾਈਟ ਲੈ ਲਈਏ, ਜਦੋਂ ਬਿਮਾਰੀ ਹੋ ਚੁੱਕੀ ਹੈ, ਉਹਦੇ ਨਾਲ ਨਹੀਂ ਕੰਮ ਚੱਲਣਾ ਹੈਗਾ। ਸਾਨੂੰ ਨਾਲ ਹੋਰ ਇਲਾਜ ਵੀ ਕਰਾਉਣਾ ਪੈਣਾ ਜਿਹੜਾ ਵੀ ਉਹਦੇ ਲਈ ਮੁਨਾਸਿਬ ਹੈਗਾ ਇਲਾਜ ਜਿੱਥੇ ਵੀ।
ਮੈਮ, ਤੁਹਾਡੀ ਕੀ ਓਪੀਨੀਅਨ ਹੈ?
ਮੇਰੀ ਓਪੀਨੀਅਨ ਹੈ ਕਿ ਉਹ ਕਹਿੰਦੇ ਨਾ, prevention is better than cure. So diet prevention 'ਚ ਰੋਲ ਜ਼ਰੂਰ ਪਲੇ ਕਰਦੀ ਹੈ। ਹੈਲਦੀ ਲਾਈਫ ਸਟਾਈਲ, ਹੈਲਦੀ diet ਵੈਸੇ ਵੀ ਜਿਸ ਤਰ੍ਹਾਂ ਡਾਕਟਰ ਬਰਾੜ ਨੇ ਕਿਹਾ ਹੈ, ਹਰ ਇੱਕ ਚੀਜ਼ ਲਈ ਉਹ ਇੰਪੋਰਟੈਂਟ ਹੈ। ਪਰ ਜੇ ਅਸੀਂ ਕਹੀਏ ਕਿ ਵੀ ਆਹ ਚੀਜ਼ ਖਾਣ ਨਾਲ ਕੈਂਸਰ ਵੱਧਦਾ ਹੈ ਜਾਂ ਆਹ ਚੀਜ਼ ਰੋਕਣ ਨਾਲ ਕੈਂਸਰ ਰੁਕਦਾ ਹੈ, ਉਹ ਚੀਜ਼ਾਂ ਨਾ ਕੋਈ ਡਿਫਾਈਨਡ ਹੈ, ਨਾ ਕੋਈ ਐਵੀਡੈਂਸ ਹੈਗਾ, ਠੀਕ ਹੈ। ਉਹਦੇ ਨਾਲ ਤੁਹਾਡੀ ਹੈਲਥ ਇੰਪਰੂਵ ਹੁੰਦੀ ਹੈ, ਅੱਗੇ ਤੁਸੀਂ ਬੈਟਰ ਫੀਲ ਕਰਦੇ ਹੋ, ਜਿਹੜੀ ਅੱਜ ਕੱਲ੍ਹ ਦੀ ਸੁਸਾਇਟੀ ਵਿੱਚ ਚਾਹੀਦੀ ਹੈ। ਹੈਲਦੀ ਡਾਈਟ, ਹੈਲਦੀ ਲਾਈਫ ਸਟਾਈਲ ਬਹੁਤ ਇੰਪੋਰਟੈਂਟ ਹੈ ਸਾਰੀ ਬਿਮਾਰੀਆਂ ਲਈ, ਸਿਰਫ ਕੈਂਸਰ ਲਈ ਨਹੀਂ। ਪਰ ਜੇ ਕੈਂਸਰ ਹੋ ਗਿਆ, ਕਿਉਂਕਿ ਕੈਂਸਰ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਹੁੰਦਾ ਹੈ ਜਿਹੜਾ ਸਾਡੇ ਐਨਵਾਇਰਮੈਂਟ ਨਾਲ ਰਿਲੇਟਡ ਹੈ, ਸਾਡੀ ਡਾਈਟ ਨਾਲ, ਸਾਡੇ ਆਪਣੀ ਚੀਜ਼ਾਂ ਨਾਲ, ਉਹ ਅਸੀਂ ਇਹਦੇ ਨਾਲ ਕੰਟਰੋਲ ਕਰ ਸਕਦੇ। ਇੱਕ ਹੁੰਦਾ ਹੈਰੀਡਿਟਰੀ, ਜਿਹੜਾ ਅੰਦਰੋਂ ਹੀ ਜੀਨਸ ਦੇ ਨਾਲ ਹੁੰਦਾ, ਉਹ ਤੇ ਹੋਣਾ ਹੀ ਹੋਣਾ, ਉਹ ਅਸੀਂ ਕੰਟਰੋਲ ਨਹੀਂ ਕਰ ਸਕਦੇ। ਤੇ ਜੇ ਹੋ ਗਿਆ, ਉਹਨੂੰ ਅਸੀਂ ਵਿਦਆਊਟ ਟਰੀਟਮੈਂਟ ਠੀਕ ਕਰ ਸਕਦੇ ਹਾਂ? ਦਿਸ ਇਹ ਤਾਂ ਇੰਪੋਸੀਬਲ ਹੈ। ਟਰੀਟਮੈਂਟ ਜਿਹੜੇ ਬਣੇ ਹੋਏ ਆ, ਜਦ ਤੱਕ ਉਹ ਨਹੀਂ ਹੋਏਗਾ, ਇਹਦਾ ਕਿਉਰ ਇੰਪੋਸੀਬਲ ਹੈ। ਪਰ ਟਰੀਟਮੈਂਟ ਦੇ ਨਾਲ ਵੀ ਤੁਸੀਂ ਡਾਈਟ ਅੱਛੀ ਰੱਖੋਗੇ ਤਾਂ ਪੇਸ਼ੈਂਟ ਅੱਗੇ ਹੈਲਦੀ ਰਹੇਗਾ। ਇਹੀ ਹੈ।
ਸਰ, ਜਦੋਂ ਤੁ- ਤੁਹਾਡੇ ਕੋਲ ਕੋਈ ਪੇਸ਼ੈਂਟ ਆਉਂਦਾ ਹੈ ਕੈਂਸਰ ਦਾ ਟਰੀਟਮੈਂਟ ਕਰਵਾਉਣ ਦੇ ਲਈ, ਕੀ ਅ, ਤੁਹਾਡੇ ਵੱਲੋਂ ਵੀ ਉਹਨਾਂ ਨੂੰ ਡਾਈਟ ਦੇ ਵਿੱਚ ਚੇਂਜਸ ਕੀਤੀ ਜਾਂਦੀਆਂ ਕਿ ਤੁਸੀਂ ਇਹ ਚੀਜ਼ ਨਾ ਖਾਓ, ਇਹ ਚੀਜ਼ ਨਾ ਖਾਓ, ਇਹਦੇ ਵਿੱਚ ਹੁੰਦਾ ਹੈ?
ਅਸੀਂ ਐਡਵਾਈਸ ਕਰ ਦਿੰਦੇ ਹਾਂ ਕਿ ਤੁਸੀਂ ਅ, ਬਾਹਰ ਦਾ ਨਹੀਂ ਖਾਓ, ਸਪਾਈਸੀ ਨਹੀਂ ਖਾਓ, ਜਿਹੜੀ ਚੀਜ਼ਾਂ ਬਣੀਆਂ ਹੋਈਆਂ, ਜਿਹੜੀ ਅਨਹੈਲਦੀ ਚੀਜ਼ਾਂ ਹੈ। ਬਾਕੀ ਅਸੀਂ ਕਹਿੰਦੇ ਹਾਂ ਕਿ ਘਰ ਦਾ ਬਣਿਆ ਹੋਇਆ ਸਭ ਕੁਝ ਖਾਓ, ਸੀਜ਼ਨਲ ਫਰੂਟਸ, ਵੈਜੀਟੇਬਲਸ, ਪਾਣੀ ਵਗੈਰਾ ਜ਼ਿਆਦਾ ਪੀਓ। ਜਿਹੜੀਆਂ ਚੀਜ਼ਾਂ ਨੁਕਸਾਨ ਕਰਦੀਆਂ ਨੇ, ਜਿਹੜਾ ਸਭ ਨੂੰ ਪਤਾ ਹੈ ਕਿ ਜੋ ਅੱਜਕੱਲ ਬਾਹਰ ਦਾ ਖਾਣਾ ਚੱਲ ਰਿਹਾ, junk food and all this things, ਉਹ ਅਸੀਂ ਮਨਾ ਕਰਦੇ ਹਾਂ, ਬੇਸਿਕ ਚੀਜ਼ਾਂ। ਪਰ ਜੇ ਅਸੀਂ ਕਹੋ ਕਿ ਅਸੀਂ ਕਹਿੰਦੇ ਹਾਂ ਕਿ ਡੇਅਰੀ ਪ੍ਰੋਡਕਟਸ ਬੰਦ ਕਰ ਦਿਓ, ਅਸੀਂ we don't say that.
According to me. ਬਾਕੀ ਦੇ ਤੁਸੀਂ ਕਿ ਪੁੱਛ ਸਕਦੇ ਹੋ, ਲੇਕਿਨ ਉਹਦੇ ਵਿੱਚ ਕੋਈ ਡਾਇਰੈਕਟ ਐਵੀਡੈਂਸ ਨਹੀਂ ਹੈਗਾ ਕਿ ਇਹਦੇ ਕਰਕੇ ਕੈਂਸਰ ਹੁੰਦਾ ਹੈ ਜਾਂ ਕੈਂਸਰ ਬਚਦਾ ਹੈ। ਕੋਈ ਐਵੀਡੈਂਸ ਸਾਡੇ ਕੋਲ ਨਹੀਂ।
ਵੈਸੇ ਸਾਰੇ ਲੋਕ ਨਾਰਮਲ ਖਾਣਾ ਖਾ ਸਕਦੇ ਆ ਘਰ ਦਾ ਮਤਲਬ?
ਹਾਂ ਹਾਂ ਹਾਂ, ਨਾਰਮਲ ਖਾਂਦੇ ਸਾਰੇ। ਮੈਂ ਤਾਂ ਕਹਿੰਦਾ ਉਹਨਾਂ ਬੜੀ ਵਾਰੀ ਕਿ ਜਦੋਂ ਸਾਡਾ ਟਰੀਟਮੈਂਟ ਪੂਰਾ ਹੋ ਜਾਂਦਾ, ਡਿਊਰਿੰਗ ਟਰੀਟਮੈਂਟ ਥੋੜ੍ਹਾ ਜਿਹਾ ਮੈਡੀਕਲ ਓਂਕੋਲੋਜੀ ਤੋਂ ਚੱਲਦਾ, ਕੀਮੋਥੈਰੇਪੀ ਚੱਲਦੀ, ਉਦੋਂ ਥੋੜ੍ਹਾ ਜਿਹਾ ਸਟ੍ਰਿਕਟਨੈਸ ਹੁੰਦੀ ਹੈ ਕਿ ਇਨਫੈਕਸ਼ਨ ਦਾ ਡਰ ਹੁੰਦਾ ਉਦੋਂ ਸਟ੍ਰਿਕਟ, ਜਾਣੀ ਵੀ ਕਲੈਨਲੀਨੈਸ ਵਗੈਰਾ ਦਾ, ਉਹ ਨੈਚੁਰਲੀ ਘਰ ਦਾ ਖਾਣਾ ਹੀ ਖਾਣਾ ਹੈਗਾ। ਬਟ ਅਦਰਵਾਈਜ਼ ਜਦੋਂ ਇਲਾਜ ਹੋ ਗਿਆ, ਨਾਰਮਲ ਡਾਈਟ ਕਰ ਸਕਦੇ ਨੇ। ਜਿਹੜੀ ਚੀਜ਼ ਤੋਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ, ਜਿਹੜੀ ਮੇਨ ਅਸੀਂ ਰੋਕਦੇ ਹੈਗੇ ਜ਼ਰੂਰ, ਤੰਬਾਕੂ ਤਾਂ ਹੈਗਾ ਹੀ ਹੈਗਾ ਇੱਕ ਸਾਡਾ ਜਿਹੜਾ, ਉਹਨੂੰ ਉਹ ਤਾਂ ਰੋਕੀਦਾ ਸੀ। ਤਾਂ ਬਾਕੀ ਜੇ ਕੋਈ ਕੋਈ ਸਾਨੂੰ ਚੀਜ਼ ਲੱਗਦੀ ਹੈ, ਕੋਈ ਕਿਸੇ ਤੋਂ ਵੱਲੋਂ ਵੀ ਲੱਗਦਾ ਇਸ ਕਾਰਨ ਕਰਕੇ ਇਹ ਹੋਇਆ ਸੀਗਾ, ਤਾਂ ਉਹ ਜਿਹੜੀ ਵੀ ਚੀਜ਼ ਹੋਊਗੀ ਉਹਨੂੰ ਅਸੀਂ ਮਨਾ ਕਰਾਂਗੇ। ਉਹ 'ਚ ਤਾਂ ਕੋਈ there is no doubt about it, ਠੀਕ ਹੈ ਨਾ? ਬਾਕੀ ਤਾਂ rest, let me tell you one more thing ਕਿ ਵੀ ਆਪਾਂ ਇੱਕ ਤੁਹਾਡੇ ਰਾਹੀਂ ਸੁਨੇਹਾ ਜਿਹੜਾ ਅਸੀਂ ਸਾਰੇ ਦੇਣਾ ਚਾਹੁੰਦੇ ਹਾਂ ਕਿ ਕੈਂਸਰ ਦਾ ਨਾਂ ਸੁਣ ਕੇ ਲੋਕ ਐਦਾਂ ਹੋ ਜਾਂਦੇ ਨੇ ਵੀ ਹੁਣ ਇਹਨੇ ਮਰੀਜ਼ ਨੇ ਬਚਣਾ ਹੀ ਨਹੀਂ ਹੈਗਾ, ਠੀਕ ਹੈ ਨਾ? ਤਾਂ ਜੇ ਹੁਣ ਤੁਸੀਂ ਸਾਡੇ ਕੋਲ ਦੇਖੋ, ਜਿੰਨੇ ਪੇਸ਼ੈਂਟ ਸਾਡੇ ਕੋਲ ਟਰੀਟ ਹੁੰਦੇ ਨੇ, ਤੇ ਉਹਦੇ 'ਚ ਨਾ ਹੀ ਤਾਂ ਅਸੀਂ ਇਹ ਕਲੇਮ ਕਰਦੇ ਕਿ ਸਾਰੇ ਠੀਕ ਹੋ ਜਾਂਦੇ ਨੇ, ਨਾ ਹੀ ਅਸੀਂ ਇਹ ਕਲੇਮ ਕਰਦੇ ਹਾਂ ਕਿ ਕੋਈ ਬਚਦਾ ਨਹੀਂ ਹੈਗਾ। ਬਥੇਰੇ ਠੀਕ ਵੀ ਹੁੰਦੇ ਨੇ ਕਈ, ਹੁਣ ਜਦੋਂ ਵਧੀ ਹੋਈ ਸਟੇਜ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦਾ ਨਹੀਂ ਵੀ ਕੁਝ ਹੋ ਸਕਦਾ। ਬਾਕੀ ਦੂਸਰਾ ਜਿਵੇਂ ਕਹਿ ਕੇ ਹਟੇ ਨੇ, ਹਰ ਇੱਕ ਹਰ ਇੱਕ ਪੇਸ਼ੈਂਟ ਟਰੀਟਮੈਂਟ ਨੂੰ ਅਲੱਗ ਤਰ੍ਹਾਂ ਬਿਹੇਵ ਕਰਦਾ। ਕਈ ਬਹੁਤ ਅੱਛਾ ਰਿਸਪੌਂਸ ਕਰਦੇ ਨੇ, ਕਈ ਨਹੀਂ। ਬਟ ਇਹਦੇ ਤੋਂ ਇਹਨੂੰ ਇੰਨਾ ਆਪਾਂ ਨੈਗੇਟਿਵ 'ਚ ਲੈ ਲੈਂਦੇ ਹਾਂ ਕਈ ਵਾਰੀ ਕਿ ਸਾਡੇ ਆਪ ਦੇ ਵਿੱਚ ਹੀ ਬਾਡੀ 'ਚ ਨੈਗੇਟਿਵ ਥਾਟਸ ਇੰਨੀਆਂ ਆ ਜਾਂਦੀਆਂ ਨੇਗੀਆਂ, ਉਹ ਵੀ ਸਾਡਾ ਇਮਿਊਨਿਟੀ ਨੂੰ ਲੋ ਕਰਦੀਆਂ ਨੇ ਇਸ ਇਸ ਦੇ ਪ੍ਰਤੀ ਕਿ ਵੀ ਹੁਣ ਤਾਂ ਬਚਣਾ ਹੀ ਨਹੀਂ। ਸੋ ਐ- ਐਸੀ ਕੋਈ ਗੱਲ ਨਹੀਂ ਹੈਗੀ। ਹੈਲਦੀ ਡਾਈਟ ਵੀ ਹੈ, ਸਾਰਾ ਕੁਝ ਹੀ ਹੈਗਾ, ਤੇ ਇੱਕ ਆਪਦਾ ਮਨੋਬਲ ਵੀ ਕਾਇਮ ਰੱਖਣਾ ਹੈਗਾ ਵੀ ਅਸੀਂ ਕੈਂਸਰ ਤੋਂ ਡਰਨਾ ਨਹੀਂ, ਲੜਨਾ ਹੈਗਾ, ਤਾਂ ਜ- ਠੀਕ ਹੋਏਗੀ ਚੀਜ਼ ਕੋਈ ਐਸੀ।
ਤੇ ਅਸੀਂ ਗੱਲਬਾਤ ਕੀਤੀ ਹੈ ਕਿ ਕਿਸ ਤਰ੍ਹਾਂ ਕਾਫੀ ਜ਼ਿਆਦਾ ਡਾਊਟਸ ਸੀਗੇ ਕਿ ਸਿਰਫ ਡਾਈਟ ਦੇ ਨਾਲ ਜਾਂ ਟਰੀਟਮੈਂਟ ਪਲੱਸ ਡਾਈਟ ਦੇ ਨਾਲ ਕੀ ਕੈਂਸਰ ਜਿਹੜਾ ਕਿ ਰੁਕ ਸਕਦਾ, ਕਿ ਕਿਸੇ ਨੂੰ ਹੈ ਵੀ ਹੈ ਪ੍ਰੋਬਲਮ। ਤਾਂ ਸਾਰੀ ਗੱਲਬਾਤ ਕੀਤੀ ਹੈ ਕਿਸ ਤਰ੍ਹਾਂ ਜਿਹੜੇ ਵੀ ਕੁਐਸਚਨਸ ਨੇ ਸਰ ਦੇ ਵੱਲੋਂ ਜਿਹੜਾ ਕਿ ਅ, ਤਿੰਨਾਂ ਦੇ ਵੱਲੋਂ ਦੱਸ ਦਿੱਤੇ ਗਏ ਨੇ। ਪਰ ਹਜੇ ਵੀ ਮੇਨ ਚੀਜ਼ ਇਹ ਆ ਜੋ ਕਿ ਲਾਸਟ ਦੇ ਵਿੱਚ ਬਰਾੜ ਸਰ ਨੇ ਕਹੀ ਹੈ ਕਿ ਕੈਂਸਰ ਤੋਂ ਬਹੁਤ ਜ਼ਿਆਦਾ ਲੋਕ ਅ, ਡਰ ਜਾਂਦੇ ਨੇ, ਤਾਂ ਮੇਨ ਚੀਜ਼ ਦਾ ਮਨੋਬਲ ਵੀ ਅ, ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਵੱਡੀ ਗੱਲ ਕੀਤੀ ਹੈ। ਤਾਂ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਲੋਕ ਜਿਹੜੇ ਕਿ ਪ੍ਰੀਕਾਸ਼ਨਸ ਮੇਨ ਹੈ, ਤਾਂ ਉਹ ਜ਼ਰੂਰ ਰੱਖਣ ਤਾਂ ਜੋ ਇਹੋ ਜਿਹੀ ਬਿਮਾਰੀ ਜਿਹੜੀ ਕਿ ਕੈਂਸਰ ਨਾ ਹੋਵੇ। ਪਰ ਜੇਕਰ ਹੋ ਵੀ ਗਈ ਹੈ, ਹੈ ਵੀ ਅਗਰ ਕਿਸੇ ਨੂੰ, ਪਰ ਉਹ ਇਸ ਚੀਜ਼ ਨੂੰ ਲੈ ਕੇ ਜਿਹੜਾ ਕਿ ਆਪਣਾ ਮਨੋਬਲ ਨਾ ਥੱਲੇ ਕਰਨ, ਆਪਣਾ ਜਿਹੜਾ ਕਿ ਟਰੀਟਮੈਂਟ ਪੂਰੇ ਵਧੀਆ ਤਰੀਕੇ ਦੇ ਨਾਲ ਲੈਣ, ਉਸ ਦੇ ਨਾਲ ਠੀਕ ਵੀ ਹੋ ਜਾਂਦਾ। ਅਜਿਹੀ ਹੋਰ ਵਧੇਰੀ ਅਪਡੇਟਸ ਲਈ, ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।